ਵਿਕਾਸ ਦੇ ਨਾਮ ਤੇ ਜਿਹੜਾ ਵਿਨਾਸ਼ ਹੋ ਰਿਹਾ, ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਹੈ ਫੈਕਟਰੀ, ਜੋ ਕਿ ਚਾਰ ਸੌ ਏਕੜ ਦੀ ਲਾਗਤ ਦੇ ਨਾਲ ਬਣ ਰਹੀ ਹੈ ਈਥੋਨੌਲ ਦੀ, ਹਨੂਮਾਨਗੜ੍ਹ ਦੇ ਜ਼ਿਲ੍ਹੇ ਟਿੱਬੀ ਦੇ ਪਿੰਡ ਰਾਠੀ ਖੇੜਾ ਦੇ ਵਿੱਚ, ਜਿੱਥੇ ਕਿ ਦੋ ਸਾਲ ਤੋਂ ਕਿਸਾਨ ਧਰਨੇ ਲਾ ਰਹੇ ਨੇ, ਜਿਨ੍ਹਾਂ ਦੀ ਕੋਈ ਸੁਣੀ ਨਹੀਂ ਜਾ ਰਹੀ। ਕਿਸਾਨਾਂ ਦਾ ਕਹਿਣਾ ਕਿ ਇਹਦੇ ਨਾਲ ਸਾਡੀ ਜ਼ਮੀਨ ਤਾਂ ਬੰਜਰ ਹੋਊਗੀ, ਲੋਕਾਂ ਦੀ ਹੈਲਥ ਦੇ ਨਾਲ ਵੀ ਖਿਲਵਾੜ ਹੋਊ, ਪਾਣੀ ਵੀ ਖਰਾਬ ਹੋਊਗਾ, ਪ੍ਰਦੂਸ਼ਣ ਵੀ ਲੈਵਲ ਵਧੂਗਾ, ਪਰ ਸਰਕਾਰ ਕਹਿੰਦੀ ਇਕੋ ਫਰੈਂਡਲੀ ਫੈਕਟਰੀ ਹੈ ਇਹ। ਤੇ ਉਹਦੇ ਚਲਦੇ ਹੀ ਸਰਕਾਰ ਨੇ ਜਿੱਥੇ ਚਾਰ ਸੌ ਕਰਮਚਾਰੀ ਜਿਹੜੇ ਪੁਲਿਸ ਲਾਏ ਹੋਏ ਨੇ, ਚੁਰਾਸੀ ਕਿਸਾਨ ਗ੍ਰਿਫਤਾਰ ਕੀਤੇ ਗਏ ਤੇ ਟਿੱਬੀ ਦੇ ਵਿੱਚ ਇੰਟਰਨੈਟ ਸੇਵਾ ਬੰਦ ਕੀਤੀ ਗਈ। ਸਰਕਾਰ ਦੀ ਦਰਿੰਦਗੀ ਹੱਦ ਤੋਂ ਵੱਧ ਵਧੀ ਹੋਈ ਆ। ਔਰਤਾਂ ਦੀ ਵੱਡੀ ਭੂਮਿਕਾ ਇਸ ਦੇ ਵਿੱਚ, ਜੋ ਇਹ ਫੈਕਟਰੀ ਬੰਦ ਕਰਾ ਰਹੀਆਂ ਨੇ। ਚੰਗੀ ਗੱਲ ਆ, ਲੋਕਾਂ ਦਾ ਸਹਿਯੋਗ ਮਿਲ ਰਿਹਾ ਤੇ ਡੀਐਮਸੀ ਦਫ਼ਤਰ ਅੱਗੇ ਧਰਨਾ ਲਾਇਆ ਸੀਗਾ, ਪਰ ਕੋਈ ਨਹੀਂ ਸੁਣ ਰਿਹਾ। ਸਰਕਾਰ ਜਿਹੜੇ ਕਿਸਾਨ ਬੈਠੇ ਸੀਗੇ, ਉਹਨਾਂ ਸ਼ਟਰ ਵਗੈਰਾ ਪੱਟ ਤੇ ਉੱਥੋਂ, ਉਹ ਹੁਣ ਬੰਦ ਕਰਾਉਣ ਦੇ ਲਈ ਹਰ ਵਾਹ ਲਾ ਰਹੇ ਨੇ। ਵੀਡੀਓ ਬਣਾਉਣ ਦਾ ਚੱਕਰ ਹੈਗਾ ਕਿ ਅੱਜ ਦਸ ਤਰੀਕ, ਦਸ ਦਸੰਬਰ ਨੂੰ ਜੀ ਵਿਸ਼ਾਲ ਕਿਸਾਨ ਅੰਦੋਲਨ ਬੁਲਾਇਆ ਗਿਆ। ਇਹ ਹਨੂਮਾਨਗੜ੍ਹ, ਸੰਗਰੀਆ ਤੇ ਟਿੱਬੀ ਇਲਾਕੇ ਦੇ ਲੋਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬੱਚੇ, ਔਰਤਾਂ, ਬਜ਼ੁਰਗ ਜਿਹੜੇ ਪਹੁੰਚ ਸਕਦੇ ਨੇ, ਇਸ ਫੈਕਟਰੀ ਨੂੰ ਹਟਾਉਣ ਦੇ ਵਿੱਚ ਵੱਧ ਤੋਂ ਵੱਧ ਭੂਮਿਕਾ ਨਿਭਾ ਸਕਦੇ ਨਿਭਾਓ, ਕਿਉਂਕਿ ਇਹ ਤੋਂ ਪਹਿਲਾਂ ਵੀ ਪੰਜਾਬ, ਇੰਡੀਆ ਦੇ ਵਿੱਚ ਇਦਾਂ ਦੀਆਂ ਫੈਕਟਰੀਆਂ ਜੋ ਵਿਕਾਸ ਦੇ ਨਾਮ ਤੇ ਵਿਨਾਸ਼ ਕੀਤਾ, ਜ਼ਹਿਰੀਲੀ ਸ਼ਰਾਬ ਦੀਆਂ ਫੈਕਟਰੀਆਂ ਵੀ ਬੰਦ ਹੋਈਆਂ ਪਰ ਲਾਈਆਂ ਗਈਆਂ ਸੀ। ਹੁਣ ਸਰਕਾਰ ਦੀ ਸੁਣੀ ਜਾਊ ਜਾਂ ਫਿਰ ਕਿਸਾਨਾਂ ਦੀ ਸੁਣੀ ਜਾਊਗੀ ਜੋ ਬੈਠੇ ਨੇ ਧਰਨੇ ਤੇ, ਜਿੱਥੇ ਕਿ ਤੁਸੀਂ ਪਹੁੰਚਣਾ, ਕਿਉਂਕਿ ਇਹ ਤੋਂ ਪਹਿਲਾਂ ਲੋਕ ਗ੍ਰਿਫਤਾਰ ਹੋਏ ਨੇ। ਸੰਗਰੀਆ ਦੇ ਜਿਹੜਾ ਨੇਤਾ ਅਭਿਮਨਿਊ ਪੂਨੀਆ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਧਰਨੇ ਨੂੰ ਕਵਰੇਜ ਇੰਨੀ ਨਹੀਂ ਮਿਲੀ ਕਿਉਂਕਿ ਅਵੇਅਰਨੈਸ ਲੋਕਾਂ ਤੱਕ ਨਹੀਂ ਪਹੁੰਚਣ ਦਿੱਤੀ ਜਾ ਰਹੀ, ਮੀਡੀਆ ਵੀ ਘੱਟ ਬੋਲ ਰਿਹਾ, ਤੇ ਤੁਹਾਡਾ ਸਹਿਯੋਗ ਚਾਹੀਦਾ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਫੈਕਟਰੀ ਨੂੰ ਬੰਦ ਕਰਾਉਣ ਦੇ ਵਿੱਚ ਵੱਧ ਚੜ੍ਹ ਕੇ ਭੂਮਿਕਾ ਨਿਭਾਓ।